ਥੱਲੇ ਰੱਖੀਂ, ਮੈਂ ਨਹੀਂ ਕਰਦਾ ਜੋ, ਚੱਲ।
ਜੀ।
ਸਰ, ਕੀ ਅੱਜ ਦਾ ਆਣਾ ਹੋਇਆ ਇੱਥੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸਭ ਤੋਂ ਪਹਿਲਾਂ ਤਾਂ ਮੈਂ ਚੇਅਰਮੈਨ ਮਿਨੋਰਟੀ ਕਮਿਸ਼ਨ ਜਤਿੰਦਰ ਜੀ ਦਾ ਬਹੁਤ-ਬਹੁਤ ਸਵਾਗਤ ਕਰਦਾ ਹਾਂ ਆਪਣੇ ਸ਼ਹਿਰ ਵਾਸੀਆਂ ਵੱਲੋਂ, ਆਪਣੇ ਵੱਲੋਂ, ਔਰ ਜੋ ਇਹਨਾਂ ਨੂੰ ਅਹੁਦਾ ਦਿੱਤਾ ਹੈ ਸਰਕਾਰ ਵੱਲੋਂ, ਪਾਰਟੀ ਵੱਲੋਂ, ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ ਹਾਂ। ਔਰ ਜੋ ਪਾਰਟੀ ਨੇ ਭਰੋਸਾ ਦਿੱਤਾ ਹੈ, ਸਰਕਾਰ ਨੇ ਸਾਡੇ ਤੇ, ਔਰ ਜ਼ਿੰਮੇਵਾਰੀ ਦਿੱਤੀ ਹੈ, ਇਨਸ਼ਾਅੱਲਾ ਉਸ ਨੂੰ ਨਿਭਾਵਾਂਗੇ। ਔਰ ਜਿਹੜਾ ਹੈ ਲੋਕਾਂ ਦੀ ਘੱਟ ਗਿਣਤੀ ਦੀ ਜਿਹੜੀ ਆਵਾਜ਼ ਹੈ, ਉਸ ਨੂੰ ਸਰਕਾਰ ਤੱਕ ਪਹੁੰਚਾਉਣਾ ਇਸ ਕਮਿਸ਼ਨ ਦਾ ਕੰਮ ਹੈ। ਔਰ ਜਿਹੜੇ ਉਹਨਾਂ ਦੇ ਸੰਵਿਧਾਨਕ ਹੱਕ ਹਨ ਘੱਟ ਗਿਣਤੀਆਂ ਦੇ, ਉਹਨਾਂ ਦੀ ਹਿਫਾਜ਼ਤ ਕਰਨਾ। ਮੈਨੂੰ ਯਕੀਨ ਹੈ ਚੇਅਰਮੈਨ ਸਾਹਿਬ ਜਿਹੜਾ ਹੈ, ਮੈਂ ਹਾਲ ਹੀ ਵਿੱਚ ਸਾਡੀ ਪਿਛਲੇ ਹਫ਼ਤੇ ਮੀਟਿੰਗ ਹੋਈ ਹੈ ਔਰ ਜੋ ਮੈਂ ਦੇਖਿਆ ਹੈ ਕਿ ਦੋ ਚਾਰ ਏਜੰਡੇ ਸੀ, ਇਹਨਾਂ ਨੇ ਫੌਰਨ ਉਸ ਤੇ ਗੌਰ ਕੀਤਾ ਔਰ ਜਿਹੜੇ ਕੰਸਰਨ ਡਿਪਾਰਟਮੈਂਟ ਸੀ, ਉਹਨਾਂ ਨੂੰ ਲੈਟਰ ਤੇ ਨੋਟਿਸ ਕੱਢੇ। ਔਰ ਇੱਕ ਹੇਟ ਸਪੀਚ ਦਾ ਵੀ ਜੋ ਮਾਮਲਾ ਸੀ, ਜੋ ਮੈਂ ਇਹਨਾਂ 'ਚ ਜਜ਼ਬਾ ਦੇਖਿਆ ਹੈ, ਇਨਸ਼ਾਅੱਲਾ ਅਸੀਂ ਸਭ ਮੈਂਬਰ ਸਾਹਿਬ ਨੇ, ਸ਼ਮਸ਼ਾਦ ਸਾਹਿਬ, ਅਸੀਂ ਇਹਨਾਂ ਨਾਲ ਮਿਲ ਕੇ ਇੱਕ ਟੀਮ ਦੀ ਤਰ੍ਹਾਂ ਕੰਮ ਕਰਾਂਗੇ। ਔਰ ਜਿਹੜਾ ਸਰਕਾਰ ਵੱਲੋਂ ਵੈਲਫੇਅਰ ਸਕੀਮਾਂ ਹਨ ਔਰ ਜਿਹੜੀ ਇਹਨਾਂ ਦੀ ਯੋਜਨਾਵਾਂ ਹਨ, ਉਹ ਗਰਾਸ ਰੂਟ ਲੈਵਲ ਤੱਕ, ਸ਼ਹਿਰ ਪੱਧਰ ਜਿਹੜਾ ਆਪਣਾ ਜ਼ਮੀਨੀ ਲੈਵਲ ਤੱਕ ਪਹੁੰਚਾਉਣ ਦਾ ਸਾਡਾ ਕੰਮ ਹੋਣਾ ਚਾਹੀਦਾ ਹੈ, ਤਾਂ ਕਿ ਲੋਕਾਂ ਨੂੰ ਉਹ ਜਾਣਕਾਰੀ ਹੋਏ ਔਰ ਜਿਹੜਾ ਲੋਕ ਉਸ ਦਾ ਜਿਹੜਾ ਫਾਇਦਾ ਉਠਾ ਸਕਣ। ਇੱਕ ਵਾਰ ਮੈਂ ਫਿਰ ਇਹਨਾਂ ਨੂੰ ਬਹੁਤ-ਬਹੁਤ ਮੁਬਾਰਕ ਪੇਸ਼ ਕਰਦਾ ਹਾਂ। ਇਹ ਹਾ ਦਾ ਨਾਰਾ ਦੀ ਜਿਹੜੀ ਸਰਜ਼ਮੀਨ ਹੈ ਨਵਾਬ ਸ਼ੇਰ ਮੁਹੰਮਦ ਖਾਨ ਦੀ, ਜਿੱਥੋਂ ਹਮੇਸ਼ਾ ਹੀ ਅਮਨ ਔਰ ਆਪਸੀ ਭਾਈਚਾਰਕ ਸਾਂਝ ਲਈ ਆਵਾਜ਼ ਉੱਠਦੀ ਰਹੀ ਹੈ। ਇਨਸ਼ਾਅੱਲਾ ਸਾਡੀ ਕੋਸ਼ਿਸ਼ ਰਹੇਗੀ ਕਮਿਸ਼ਨ ਦੀ ਕਿ ਅਸੀਂ ਭਾਈਚਾਰਕ ਸਾਂਝ ਔਰ ਅਮਨ ਅਮਾਨ ਜੋ ਹੈ ਪੂਰੇ ਸੂਬੇ ਵਿੱਚ ਇਨਸ਼ਾਅੱਲਾ ਉਸ ਨੂੰ ਜਾਰੀ ਰੱਖੀਏ, ਉਸ ਲਈ ਕੰਮ ਕਰਾਂਗੇ। ਜੋ ਵੀ ਸਰਕਾਰ ਨੇ ਸਾਡੀ ਜ਼ਿੰਮੇਵਾਰੀ ਦਿੱਤੀ ਹੈ, ਪਹਿਲਾਂ ਤਾਂ ਮੈਂ ਉਹਨਾਂ ਦਾ ਬਹੁਤ-ਬਹੁਤ ਸ਼ੁਕਰਗੁਜ਼ਾਰ ਹਾਂ। ਸਾਨੂੰ ਬਹੁਤ ਅੱਛੇ ਚੇਅਰਮੈਨ ਸਾਹਿਬ ਮਿਲੇ ਨੇ। ਇਹਨਾਂ ਨਾਲ ਅਸੀਂ ਟੀਮ ਬਣਾ ਕੇ, ਸ਼ਮਸ਼ਾਦ ਸਾਹਿਬ ਮੈਂਬਰ ਨੇ ਇੱਥੇ ਮੇਰੇ ਨਾਲ, ਅਸੀਂ ਅੱਜ ਸਨਮਾਨ ਵੀ ਇਹਨਾਂ ਦਾ ਕਰਨਾ ਹੈ। ਬਾਕੀ ਡਿਟੇਲ 'ਚ ਤੁਹਾਨੂੰ ਇਹ ਦੱਸਣਗੇ। ਬਸ ਇਹੀ ਮੈਂ ਕਹੂੰਗਾ ਕਿ ਅਸੀਂ ਇੱਕ ਟੀਮ ਬਣਾ ਕੇ ਚੱਲੀਏ ਔਰ ਜੋ ਵੀ ਤੁਹਾਡੀ ਸ਼ਿਕਾਇਤਾਂ ਹਨ ਘੱਟ ਗਿਣਤੀ ਭਾਈਚਾਰੇ ਦੀ, ਤੁਸੀਂ ਅਪੀਲ ਹੈ, ਤੁਸੀਂ ਇਹ ਲੈ ਕੇ ਆਓ। ਕੋਈ ਧੱਕਾ ਹੁੰਦਾ ਹੈ, ਕੋਈ ਅਫਸਰ ਤੁਹਾਡੇ ਨਾਲ ਧੱਕਾ ਕਰਦਾ ਹੈ, ਤੁਸੀਂ ਕਮਿਸ਼ਨ ਕੋਲੋਂ ਅਪੀਲ ਸਾਨੂੰ ਦਿਓ, ਇਨਸ਼ਾਅੱਲਾ ਅਸੀਂ ਐਕਸ਼ਨ ਹੋਏਗਾ ਔਰ ਉਸ ਅਫਸਰ ਦੀ ਔਰ ਜੋ ਵੀ ਕੰਸਰਨ ਡਿਪਾਰਟਮੈਂਟ ਹੈ, ਉਸ ਦੀ ਜਵਾਬਦੇਹੀ ਜੋ ਹੈ ਉਹ ਕਮਿਸ਼ਨ ਨੂੰ ਦੇਣੀ ਪਏਗੀ ਔਰ ਚੰਗੀ ਤਰ੍ਹਾਂ ਡਟ ਕੇ ਜਿਹੜਾ ਕਮਿਸ਼ਨ ਇਨਸ਼ਾਅੱਲਾ ਕੰਮ ਕਰੇਗਾ। ਇੰਨਾ ਕਹਿ ਕੇ ਸ਼ੁਕਰੀਆ, ਅਸਲਾਮ ਅਲੈਕੁਮ। ਆਪ ਸਭ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜੇ ਤੁਸੀਂ ਆਪਣੇ ਰੁਝੇਵਿਆਂ ਚੋਂ ਟਾਈਮ ਕੱਢ ਕੇ ਇੱਥੇ ਆਏ ਹੋ। ਬਾਕੀ ਚੇਅਰਮੈਨ ਸਾਹਿਬ ਤੋਂ।
ਸਰ, ਕਿੱਦਾਂ ਦੇਖਦੇ ਹੋ?
ਸੋ ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਸੋ ਅੱਜ ਅਸੀਂ ਨਦੀਮ ਅਨਵਾਰ ਸਾਹਿਬ ਦੇ, ਖਾਨ ਸਾਹਿਬ ਦੇ ਘਰ ਆਏ ਹਾਂ। ਮੇਰੇ ਨਾਲ ਸਾਡੇ ਮੈਂਬਰ ਹਾਸ਼ਮ ਸਾਹਿਬ ਔਰ ਪੂਰਾ ਮੇਰਾ ਮੁਸਲਮਾਨ ਭਾਈਚਾਰਾ ਮੇਰੇ ਨਾਲ ਅੱਜ ਇੱਥੇ ਪਹੁੰਚਿਆ। ਔਰ ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਮਿਨੋਰਟੀ ਕਮਿਸ਼ਨ ਦੇ ਇੱਕ ਸਾਡੀ ਮੀਟਿੰਗ ਹੋਈ ਸੀ ਆਫਿਸ ਦੇ ਵਿੱਚ। ਉਹਦੇ ਵਿੱਚ ਕਾਫੀ ਮੁੱਦੇ ਜਿਹੜੇ ਸੀ ਡਿਸਕਸ ਕੀਤੇ ਸੀ ਔਰ ਕਾਫੀ ਜਿਹੜੇ ਮੁੱਦੇ ਸਾਡੇ ਜਿਹੜੇ ਮਾਲੇਰਕੋਟਲੇ ਦੇ ਸਾਡੇ ਪੈਂਡਿੰਗ ਹੈਗੇ, ਜਿੱਦਾਂ ਕਬਰਸਤਾਨਾਂ ਦਾ ਮੁੱਦਾ ਔਰ ਹੋਰ ਵੀ ਜਿਹੜੇ ਮੁੱਦੇ ਆ, ਉਹਨਾਂ ਸਾਰੇ ਤੇ ਅਸੀਂ ਕੰਮ ਕਰਾਂਗੇ। ਅੱਜ ਵੀ ਸਾਡੀ ਜਿਹੜੀ ਮੀਟਿੰਗ ਆ, ਅਸੀਂ ਸਾਰੇ ਆਪਣੇ ਭਰਾਵਾਂ ਨੂੰ ਮਿਲ ਰਹੇ ਹਾਂ ਔਰ ਜਿਹੜੇ ਕੰਮ ਰੁਕੇ ਆ, ਉਹਨਾਂ ਤੇ ਵਿਚਾਰ ਚਰਚਾ ਕਰਾਂਗੇ ਔਰ ਉਹਨੂੰ ਹੱਲ ਕਰਾਉਣ ਦੀ ਜਿਹੜੀ ਅਸੀਂ ਕੋਸ਼ਿਸ਼ ਕਰਾਂਗੇ। ਔਰ ਜਿੱਦਾਂ ਵੀ ਮੇਰੇ ਮੈਂਬਰ ਸਾਹਿਬਾਨ ਮੈਨੂੰ ਇਹ ਗਾਈਡ ਕਰਨਗੇ, ਦੱਸਣਗੇ ਜਿਹੜੇ ਜਿਹੜੇ ਇੱਥੋਂ ਦੇ ਮੁੱਦੇ ਆ, ਉਹਨਾਂ ਨੂੰ ਪਹਿਲ ਦੇ ਤੌਰ ਤੇ ਹੱਲ ਕੀਤਾ ਜਾਏਗਾ।
ਕੀ ਲੱਗਦਾ ਸਰ, ਹੜ੍ਹ ਪ੍ਰਭਾਵਿਤ ਇਲਾਕੇ ਦੇ ਵਿੱਚ ਵੀ ਬੜੇ ਘੱਟ ਗਿਣਤੀ ਦੇ ਲੋਕ ਨੇ, ਲੱਗਦਾ ਕਿ ਬਾਂਹ ਫੜੀ ਜਾਏਗੀ, ਜੋ ਵੀ ਹੋਊਗਾ ਉਹਨਾਂ ਨੂੰ ਸਰਕਾਰ ਨੂੰ ਲੈ ਕੇ ਜਾਊਗੀ?
ਜੀ, ਮੈਂ ਦੱਸਣਾ ਚਾਹੁੰਦਾ ਵੀ ਸਰਕਾਰ ਆਪਣੇ ਪੱਧਰ ਤੇ ਬਹੁਤ ਵਧੀਆ ਕੰਮ ਕਰ ਰਹੀ ਹੈ। ਮੈਂ ਪਿਛਲੇ 4-5 ਦਿਨਾਂ ਤੋਂ ਆਪਣਾ ਗੁਰਦਾਸਪੁਰ ਹੋ ਗਿਆ, ਡੇਰਾ ਬਾਬਾ ਨਾਨਕ ਹੋ ਗਿਆ, ਉਹਦੇ ਨਾਲ ਜਿੱਦਾਂ ਘੋਨੇਵਾਲ ਪਿੰਡ ਜਿਹਦਾ ਸੰਪਰਕ ਜਿਹੜਾ ਪੰਜਾਬ ਦੇ ਨਾਲ ਟੁੱਟ ਚੁੱਕਾ ਵਾ, ਜਿੱਦਾਂ ਰਮਦਾਸ ਹੋ ਗਿਆ, ਅਜਨਾਲਾ ਹੋ ਗਿਆ। ਕੱਲ੍ਹ ਮੈਂ ਸੁਲਤਾਨਪੁਰ ਲੋਧੀ ਸਾਂ ਔਰ ਅੱਜ ਵੀ ਸਾਡੀਆਂ ਟੀਮਾਂ ਫਿਰੋਜ਼ਪੁਰ, ਫਾਜ਼ਿਲਕਾ, ਸਾਰੇ ਬੰਨੇ ਸਾਡੀਆਂ ਟੀਮਾਂ ਕੰਮ ਕਰ ਰਹੀਆਂ। ਦੇਖੋ, ਮੈਂ ਖੁਦ ਉੱਥੇ ਗਰਾਊਂਡ ਲੈਵਲ ਤੇ ਜਾ ਕੇ ਦੇਖਿਆ ਵੀ ਜਿਹੜੇ ਸਾਡੇ ਭੈਣ ਭਰਾ ਹੜ੍ਹਾਂ ਦੇ ਵਿੱਚ ਜਿਹੜੇ ਜਿਨ੍ਹਾਂ ਦੇ ਘਰ ਆ ਫਸੇ ਪਏ ਨੇ, ਉਹ ਦੇਖੋ ਉਹਨਾਂ ਨੂੰ ਆਪਣੇ ਘਰ ਛੱਡ ਕੇ ਕਿੱਦਾਂ ਉਹ ਆ ਜਾਣ। ਸਰਕਾਰ ਬਹੁਤ ਉਹਨਾਂ ਨੂੰ ਰਿਕੁਐਸਟ ਕਰਦੀ ਆ ਵੀ ਤੁਸੀਂ ਆਪਣਾ ਘਰ ਛੱਡ ਕੇ ਜਿਹੜੇ ਸ਼ੈਲਟਰ ਹੋਮ ਬਣਾਏ ਆ, ਉੱਥੇ ਤੁਸੀਂ ਆ ਜਾਓ, ਮਗਰ ਕੋਈ ਵੀ ਆਪਣਾ ਘਰ ਨਹੀਂ ਛੱਡ ਕੇ ਜਾ ਸਕਦਾ। ਉਹ ਆਪਣੇ ਘਰਾਂ ਦੇ ਵਿੱਚ ਬੈਠੇ ਨੇ। ਅਸੀਂ ਉਹਨਾਂ ਨੂੰ ਰਾਸ਼ਨ ਦੇ ਕੇ ਆਏ ਆ, ਜਿਹੜਾ ਜ਼ਰੂਰਤ ਦਾ ਸਮਾਨ ਹੈ ਉਹ ਦੇ ਕੇ ਆਏ ਆ। ਤੇ ਬਹੁਤ ਜਲਦ ਤੁਸੀਂ ਜਿਹੜੀ ਸਾਰੀ ਇਹ ਟੀਮ ਹੈ ਸਾਡੀ, ਇਹਨੂੰ ਵੀ ਤੁਸੀਂ ਹੜ੍ਹਾਂ ਦੇ ਵਿੱਚ ਦੇਖੋਗੇ। ਅਸੀਂ ਇੱਕ ਬੜਾ ਵੱਡਾ ਇੱਕ ਪੈਕੇਜ ਬਣਾ ਕੇ ਆਪਣੇ ਵੱਲੋਂ, ਮਿਨੋਰਟੀ ਕਮਿਸ਼ਨ ਡਿਪਾਰਟਮੈਂਟ ਵੱਲੋਂ, ਸਾਰੇ ਮੈਂਬਰ ਸਾਹਿਬਾਨਾਂ ਵੱਲੋਂ ਅਸੀਂ ਉੱਥੇ ਜਾ ਰਹੇ ਹਾਂ ਤੇ ਤੁਸੀਂ ਦੇਖੋਗੇ ਵੀ ਉੱਥੇ ਜਿਹੜੇ ਅਸੀਂ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹਾਂ।
ਸਰ, ਤੁਸੀਂ ਵੇਖਿਆ ਕਿ BC ਦੇ ਜੇ ਵਰਗ ਦੀ ਗੱਲ
ਦੇਖੋ, ਐਜੂਕੇਸ਼ਨ ਦਾ ਬਹੁਤ ਵੱਡਾ ਮੁੱਦਾ ਹੈਗਾ, ਇਲਾਜ ਦਾ, ਹੋਸਪਿਟਲਾਂ ਦਾ ਬਹੁਤ ਵੱਡਾ ਮੁੱਦਾ ਹੈਗਾ ਔਰ ਸਾਡੇ ਕਮਿਊਨਿਟੀ ਹਾਲਾਂ ਦਾ ਬੜਾ ਵੱਡਾ ਮੁੱਦਾ ਵਾ, ਕਬਰਸਤਾਨਾਂ ਦਾ ਬੜਾ ਵੱਡਾ ਮੁੱਦਾ ਵਾ। ਔਰ ਹੋਰ ਵੀ ਤੁਹਾਨੂੰ ਮੈਂ ਜਿੱਦਾਂ ਦੱਸਿਆ ਵੀ ਸਾਡੀਆਂ ਮੀਟਿੰਗਾਂ ਹੁਣ ਜਾਰੀ ਆ। ਤਾਂ ਥੋੜ੍ਹਾ ਹੜ੍ਹਾਂ ਕਰਕੇ ਥੋੜ੍ਹਾ ਜਿਹਾ ਅਸੀਂ ਰੁਕ ਗਏ ਹਾਂ ਵੀ ਸਮਾਨ ਲੋਕਾਂ ਨੂੰ ਜਿਹੜਾ ਰਸਤੇ ਜਿਹੜੀ ਦੇਣੀ ਆ, ਉੱਧਰਲੇ ਬੰਨੇ ਸਾਡਾ ਧਿਆਨ ਲੱਗਾ ਆ। ਥੋੜ੍ਹਾ ਜਿਹਾ ਅਸੀਂ ਫ੍ਰੀ ਹੋ ਜਾਈਏ, ਉਸ ਤੋਂ ਬਾਅਦ ਅਸੀਂ ਸਾਰੇ ਬੈਠ ਕੇ ਮੈਂਬਰ ਸਾਹਿਬਾਨ ਔਰ ਅਸੀਂ ਬੈਠ ਕੇ ਸਾਰੇ ਆਪਸ ਦੇ ਵਿੱਚ ਮੀਟਿੰਗ ਕਰਕੇ ਜਿਹੜੇ ਵੀ ਮੁੱਦੇ ਹੋਣਗੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਹੱਲ ਕੀਤਾ ਜਾਏਗਾ।